ਆਓ ਅੱਜ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਦਰਿਆਵਾਂ ਦੇ ਕੰਢੇ, ਜਿਨ੍ਹਾਂ ਦੀ ਗੱਲਬਾਤ ਅਸੀਂ ਪਿਛਲੇ ਦਿਨੀਂ ਸ਼ਾਰਟਸ ਦੇ ਵਿੱਚ ਕਰ ਰਹੇ ਸੀ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਉੱਥੇ ਜਿੱਥੇ ਪੰਜਾਬ ਦੇ ਦੋ ਦਰਿਆ ਸਤਲੁਜ ਤੇ ਬਿਆਸ ਮਿਲਦੇ ਨੇ ਤੇ ਕੁਦਰਤ ਦਾ ਬਹੁਤ ਸੋਹਣਾ ਨਜ਼ਾਰਾ ਬਣਦਾ ਹੈ। ਜਗ੍ਹਾ ਦਾ ਨਾਮ ਹੈ ਹਰੀਕੇ ਪੱਤਨ, ਜਿੱਥੇ ਪਾਣੀਆਂ ਦੇ ਨਾਲ ਇਤਿਹਾਸ ਵੀ ਵਗਦਾ ਹੈ ਤੇ ਜੀਵਨ ਵੀ। ਹਰੀਕੇ ਪੱਤਨ ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ ਜ਼ਿਲ੍ਹੇ ਵਿੱਚ ਸਥਿਤ ਹੈ। ਇੱਥੇ ਸਤਲੁਜ ਤੇ ਬਿਆਸ ਮਿਲ ਕੇ ਇੱਕ ਵੱਡਾ ਜਲ ਖੇਤਰ ਬਣਾਉਂਦੇ ਹਨ, ਜਿਸ ਨੂੰ ਅਸੀਂ ਹਰੀਕੇ ਵੈਟਲੈਂਡ ਕਹਿੰਦੇ ਹਾਂ। ਇਹ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਵੈਟਲੈਂਡ ਹੈ, ਜੋ ਕਿ 4100 ਹੈਕਟੇਅਰ ਦੇ ਵਿੱਚ ਫੈਲਿਆ ਹੋਇਆ ਹੈ। ਇਸ ਦੀ ਮਹੱਤਤਾ ਨੂੰ ਦੇਖਦੇ ਹੋਏ 1990 ਵਿੱਚ ਰਾਮਸਰ ਕਨਵੈਨਸ਼ਨ ਦੇ ਅਧੀਨ ਇਹਨੂੰ ਅੰਤਰਰਾਸ਼ਟਰੀ ਵੈਟਲੈਂਡ ਘੋਸ਼ਿਤ ਕੀਤਾ ਗਿਆ। ਇਸ ਦਾ ਰਾਮਸਰ ਸਾਈਟ ਨੰਬਰ 462 ਹੈ। ਹਰੀਕੇ ਪੱਤਨ ਦੀ ਕਹਾਣੀ 1953 ਵਿੱਚ ਸ਼ੁਰੂ ਹੁੰਦੀ ਹੈ, ਜਦੋਂ ਇੱਥੇ ਹਰੀਕੇ ਬੈਰਾਜ ਬਣਾਇਆ ਗਿਆ। ਇਹ ਬੈਰਾਜ ਸਤਲੁਜ ਦਰਿਆ ਉੱਤੇ ਬਣਾਇਆ ਗਿਆ, ਜਿਸ ਦਾ ਮਕਸਦ ਪਾਣੀ ਨੂੰ ਸਹੀ ਢੰਗ ਨਾਲ ਵੰਡਣਾ ਅਤੇ ਹੜ੍ਹਾਂ ਤੇ ਕਾਬੂ ਪਾਉਣਾ ਸੀ। ਇੱਥੇ ਦੋ ਨਹਿਰਾਂ ਨਿਕਲਦੀਆਂ ਹਨ, ਫਿਰੋਜ਼ਪੁਰ ਫੀਡਰ ਕੇਨਾਲ ਤੇ ਰਾਜਸਥਾਨ ਫੀਡਰ ਕੇਨਾਲ। ਇਹ ਦੋ ਨਹਿਰਾਂ ਰਾਜਸਥਾਨ ਤੇ ਫਿਰੋਜ਼ਪੁਰ ਦੇ ਸੁੱਕੇ ਇਲਾਕਿਆਂ ਨੂੰ ਹਰਾ ਭਰਾ ਬਣਾਉਂਦੀਆਂ ਨੇ। ਇਹ ਉਹੀ ਥਾਂ ਹੈ ਜਿਸ ਨੇ ਪੰਜਾਬ ਦੀ ਹਰੀ ਕ੍ਰਾਂਤੀ ਨੂੰ ਸਫਲ ਬਣਾਉਣ ਲਈ ਵੱਡਾ ਯੋਗਦਾਨ ਦਿੱਤਾ। ਪਰ ਇਹ ਜਗ੍ਹਾ ਕੇਵਲ ਤਰੱਕੀ ਦੀ ਨਹੀਂ, ਦਰਦ ਦੀ ਵੀ ਸਾਖੀ ਰਹੀ। 1947 ਭਾਰਤ ਤੇ ਪਾਕਿਸਤਾਨ ਦੀ ਵੰਡ ਦੇ ਸਮੇਂ ਇਹ ਥਾਂ ਕਈਆਂ ਲਈ ਦੁੱਖ, ਦਰਦਾਂ ਤੇ ਹਿਜਰਾਂ ਦਾ ਥਾਂ ਵੀ ਰਿਹਾ। ਕਿਸੇ ਲਈ ਇਹ ਵਿਛੋੜੇ ਦੀ ਧਰਤੀ ਸੀ ਤੇ ਕਿਸੇ ਲਈ ਨਵ ਜੀਵਨ ਦੀ ਸ਼ੁਰੂਆਤ। ਹਰੀਕੇ ਪੱਤਨ ਕੇਵਲ ਇੱਕ ਬੈਰਾਜ ਨਹੀਂ, ਬਲਕਿ ਕੁਦਰਤ ਦਾ ਮੰਦਰ ਹੈ। ਇੱਥੇ ਹਰ ਸਾਲ 360 ਤੋਂ ਵੱਧ ਕਿਸਮਾਂ ਦੇ ਪੰਛੀ ਆ ਕੇ ਟਿਕਦੇ ਨੇ। ਹਰ ਸਰਦੀ ਇੱਥੇ ਸਾਈਬੇਰੀਆ, ਕੇਂਦਰੀ ਏਸ਼ੀਆ ਤੇ ਰੂਸ ਤੋਂ ਆਏ ਪੰਛੀ ਆਪਣੀ ਯਾਤਰਾ ਪੂਰੀ ਕਰਦੇ ਨੇ, ਜੋ ਕਿ ਸੈਲਾਨੀਆਂ ਲਈ ਖਿੱਚ ਦਾ ਕੇਂਦਰ ਹੁੰਦੇ ਹਨ। ਤੁਸੀਂ ਵਾਈਟ ਹੈਡਡ ਡੱਕ, ਫੈਰੋਚਿਨ ਪੋਚਾਰਡ ਤੇ ਯੂਰੇਸ਼ੀਅਨ ਸਪੂਨਬਿਲ ਵਰਗੇ ਦੁਰਲੱਭ ਪੰਛੀ ਵੀ ਦੇਖ ਸਕਦੇ ਹੋ। ਇਹ ਸਿਰਫ ਸੁੰਦਰਤਾ ਹੀ ਨਹੀਂ, ਬਲਕਿ ਪਰਿਆਵਰਨ ਦਾ ਸੰਤੁਲਨ ਵੀ ਬਣਾਏ ਰੱਖਦੇ ਨੇ। ਇੱਥੇ ਮੱਛੀਆਂ, ਕਛੂਆਂ ਤੇ ਦਰਿਆਈ ਡੋਲਫਿਨਾਂ ਵੀ ਰਹਿੰਦੀਆਂ ਨੇ, ਜੋ ਇਸ ਖੇਤਰ ਨੂੰ ਜੀਵਨ ਦੇ ਨਾਲ ਭਰ ਦਿੰਦੀਆਂ ਨੇ। ਅੱਜ ਹਰੀਕੇ ਪੱਤਨ ਉਮੀਦ ਤੇ ਚਿੰਤਾ ਦੋਵਾਂ ਦਾ ਪ੍ਰਤੀਕ ਹੈ। ਇੱਕ ਪਾਸੇ ਇਹ ਖੇਤੀਬਾੜੀ ਦੀ ਸਿੰਚਾਈ, ਬਿਜਲੀ ਦਾ ਮੁੱਖ ਸਰੋਤ ਹੈ ਤੇ ਦੂਜੇ ਪਾਸੇ ਇਹ ਆਧੁਨਿਕ ਕੂੜੇ ਤੇ ਪ੍ਰਦੂਸ਼ਣ ਦੇ ਨਾਲ ਜੂਝ ਰਿਹਾ ਹੈ। ਆਓ ਅਸੀਂ ਸਾਰੇ ਮਿਲ ਕੇ ਹਰੀਕੇ ਪੱਤਨ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। Punjab Forest and Wildlife Department ਇਸ ਨੂੰ ਬਚਾਉਣ ਲਈ ਅੱਗੇ ਆ ਰਿਹਾ ਹੈ। ਬਰਡ ਫੈਸਟੀਵਲ, ਈਕੋ ਟੂਰਿਜ਼ਮ ਰਾਹੀਂ ਲੋਕਾਂ ਨੂੰ ਇਸ ਥਾਂ ਦੀ ਮਹੱਤਤਾ ਦੱਸੀ ਜਾ ਰਹੀ ਹੈ। ਇਹ ਥਾਂ ਸਾਨੂੰ ਸਿਖਾਉਂਦਾ ਹੈ, ਜਿਵੇਂ ਸਤਲੁਜ ਤੇ ਬਿਆਸ ਮਿਲ ਕੇ ਇੱਕ ਜੀਵਨ ਰੇਖਾ ਬਣਾ ਰਹੀਆਂ ਹਨ, ਉਵੇਂ ਹੀ ਮਨੁੱਖ ਨੂੰ ਪਰਿਆਵਰਨ ਦੇ ਨਾਲ ਮਿਲ ਕੇ ਤਰੱਕੀ ਕਰਨੀ ਚਾਹੀਦੀ ਹੈ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਜੀ ਤੁਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਦੇਖਣਾ ਚਾਹੁੰਦੇ ਹੋ। ਮੈਂ ਉਮੀਦ ਕਰਦੀ ਹਾਂ ਕਿ ਇਹ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਤਾਂ ਜੋ ਇਹ ਜਾਣਕਾਰੀ ਹੋਰਨਾਂ ਲੋਕਾਂ ਤੱਕ ਵੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਾਡੀ ਸ਼ਾਰਟਸ ਦਰਿਆਵਾਂ ਬਾਰੇ ਇਸ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।